ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਅਗਲੇ 3 ਮਹੀਨੇ ਦਾ ਜਿਹੜਾ ਮੌਸਮ ਅਨੁਮਾਨ ਆ, ਉਹ IMD ਵੱਲੋਂ ਜਾਰੀ ਕਰ ਦਿੱਤਾ ਗਿਆ। ਇਹਦਾ ਮਕਸਦ ਕੀ ਹੈ ਕਿ ਆਪਾਂ ਨੂੰ ਜਿਹੜਾ ਹੁਣ ਤੋਂ, ਕਿਉਂਕਿ ਖਾਸ ਤੌਰ 'ਤੇ ਮਾਰਚ ਦੇ ਮਹੀਨੇ ਅਤੇ ਅੱਗੇ ਜਾ ਕੇ ਜਿਹੜੀ ਆਪਾਂ ਆਪਦੀਆਂ ਫਸਲਾਂ ਦਾ ਜਾਂ ਕੋਈ ਡੇਅਰੀ ਫਾਰਮਿੰਗ ਕਿਸਾਨ ਵੀਰ ਕਰਦੇ, ਉਹਦੇ ਵਿੱਚ ਰੱਖ ਰਖਾਅ ਦੇ ਵਿੱਚ ਆਪਾਂ ਜਿਹੜੇ ਤੌਰ ਤਰੀਕੇ ਹੈ ਉਹ ਮੌਸਮ ਦੇ ਅਨੁਸਾਰ ਰੱਖ ਰਖਾਅ ਜਿਹੜਾ ਸਾਂਭ ਸੰਭਾਲ ਉਹ ਕਰ ਸਕਦੇ ਹਾਂ। ਅਤੇ ਇਸ ਵਾਰ ਕਿਉਂਕਿ ਤੁਹਾਨੂੰ ਪਤਾ ਕਿ ਹਰ ਵਾਰ ਆਪਾਂ ਗੱਲ ਕਰਦੇ ਹੁੰਦੇ ਕਿ ਹਰ ਵਾਰ ਜਿਹੜਾ ਹੈਗਾ ਮੌਸਮ ਗਰਮੀ ਖਾਸ ਤੌਰ 'ਤੇ ਟੈਂਪਰੇਚਰ ਥੋੜ੍ਹਾ ਬਹੁਤਾ ਅੱਪ ਜਾਂਦਾ ਪਿਛਲੇ ਸਾਲਾਂ ਨਾਲੋਂ, ਅਤੇ ਇਸ ਵਾਰ ਵੀ ਜਿਹੜਾ 3 ਮਹੀਨਿਆਂ ਦਾ ਜਿਹੜਾ ਅੱਗੇ ਅਨੁਮਾਨ ਜਾਰੀ ਕੀਤਾ ਗਿਆ ਕਿ ਸਧਾਰਨ ਨਾਲੋਂ ਜ਼ਿਆਦਾ ਗਰਮੀ ਪੈਣ ਦੇ ਅਸਾਰ ਹੈ। ਵੱਖ-ਵੱਖ ਸਟੇਟਾਂ ਨੇ ਜਿਹੜੀਆਂ, ਕਿਉਂਕਿ ਪੂਰੇ ਭਾਰਤ ਵਾਸਤੇ ਅਨੁਮਾਨ ਜਾਰੀ ਕੀਤਾ ਜਾਂਦਾ, ਵੱਖ-ਵੱਖ ਸਟੇਟਾਂ 'ਚ ਵੱਖ-ਵੱਖ ਪ੍ਰਭਾਵ ਪੈਂਦਾ। ਜਿਹੜੇ ਭੂਮੱਧ ਰੇਖਾ ਦੇ ਨੇੜੇ ਸਟੇਟਾਂ ਨੇ ਉੱਥੇ ਵੱਧ ਪ੍ਰਭਾਵ ਪੈਂਦਾ, ਜਿਹੜੀਆਂ ਥੋੜ੍ਹੀਆਂ ਸਾਈਡ 'ਤੇ ਨੇ ਉੱਥੇ ਘੱਟ ਪ੍ਰਭਾਵ ਪੈਂਦਾ। ਇਹ ਪ੍ਰਭਾਵ ਹੈ ਜਿਹੜਾ ਗਰਮੀ ਦਾ ਇਫੈਕਟ ਆ ਜਿਹੜਾ ਉਹ ਲਾ ਨੀਨਾ ਇਫੈਕਟ ਆ, ਉਹ ਵੀ ਪ੍ਰਭਾਵਿਤ ਵੱਡੇ ਤੌਰ 'ਤੇ ਮੌਸਮ ਨੂੰ ਕਰਦਾ। ਲਾ ਨੀਨਾ ਕੀ ਹੈ ਕਿ ਪ੍ਰਸ਼ਾਂਤ ਮਹਾਸਾਗਰ ਦੀ ਉੱਪਰਲੀ ਸਤ੍ਹਾ ਦੇ ਉੱਤੇ ਤਾਪਮਾਨ ਜਿਹੜਾ ਜੇ ਵੱਧਦਾ ਘੱਟਦਾ ਤਾਂ ਉਹਦਾ ਪ੍ਰਭਾਵ ਆਸੇ-ਪਾਸੇ ਭਾਰਤ ਦੇ ਵਿੱਚ ਪੈਂਦਾ ਅਤੇ ਉਹਦੀ ਜਿਹੜੀ ਹੈਗੀ ਹੈ ਲਾ ਨੀਨਾ ਇਫੈਕਟ ਆ, ਉਹਦੇ ਵਿੱਚ ਟੈਂਪਰੇਚਰ ਵੱਧ, ਪ੍ਰਸ਼ਾਂਤ ਮਹਾਸਾਗਰ ਦੀ ਉੱਪਰਲੀ ਸਤ੍ਹਾ 'ਤੇ ਤਾਪਮਾਨ ਜਿਹੜਾ ਉਹ ਵੱਧਦਾ ਅਤੇ ਇਹਦੇ ਕਰਕੇ ਹੀ ਜਿਹੜੀ ਇਸ ਵਾਰ ਦਸੰਬਰ ਜਨਵਰੀ ਦੇ ਵਿੱਚ ਠੰਡ ਪੂਰੀ ਨਹੀਂ ਪਈ ਜਿਹੜੀ ਕਿ ਪੈਣੀ ਚਾਹੀਦੀ ਹੁੰਦੀ ਆ, ਤਾਂ ਟੈਂਪਰੇਚਰ ਸਧਾਰਨ ਤੋਂ ਉੱਪਰ ਹੈ। ਅਤੇ ਮਾਰਚ ਦੇ ਦੂਜੇ ਹਫ਼ਤੇ ਤੋਂ ਹੀ ਜਿਹੜੇ ਸੈਂਟਰ ਦੀਆਂ ਕੁਛ ਸਟੇਟਾਂ ਨੇ, ਖਾਸ ਤੌਰ 'ਤੇ ਵੱਖ-ਵੱਖ ਸਟੇਟਾਂ ਬਾਰੇ ਜੇ ਮੈਂ ਗੱਲ ਕਰਾਂ ਤਾਂ ਲੂ ਚੱਲਣ ਦੇ ਅਸਾਰ ਹੈ, ਟੈਂਪਰੇਚਰ ਨੋਰਮਲ ਨਾਲੋਂ ਜ਼ਿਆਦਾ ਰਹਿ ਸਕਦਾ ਮਾਰਚ ਦੇ ਦੂਜੇ ਮਹੀਨੇ ਤੋਂ, ਜਿਸ ਕਰਕੇ ਇਹ ਕਿਸਾਨ ਵੀਰਾਂ ਵਾਸਤੇ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਕਿ ਫਸਲਾਂ ਦੇ ਇਹਦਾ ਪ੍ਰਭਾਵ ਪੈ ਸਕਦਾ। ਖਾਸ ਤੌਰ 'ਤੇ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਤੇਲੰਗਾਨਾ ਸਟੇਟ ਹੈ, ਝਾਰਖੰਡ ਹੈ, ਛੱਤੀਸਗੜ੍ਹ ਹੈ, ਬਿਹਾਰ ਹੈ, ਕਰਨਾਟਕ ਹੈ, ਇਹਨਾਂ ਸਟੇਟਾਂ 'ਤੇ ਵੱਧ ਪ੍ਰਭਾਵ ਰਹਿਣ ਦਾ ਅਸਾਰ ਹੈ। ਪੰਜਾਬ, ਹਰਿਆਣਾ ਇਹ 'ਚ ਇਫੈਕਟ ਟੈਂਪਰੇਚਰ ਨੋਰਮਲ ਨਾਲੋਂ ਅਬਵ ਰਹਿਣ ਦੇ ਅਸਾਰ ਹੈ, ਪਰ ਲੂ ਜਿਹੜੀ ਹੈਗੀ, ਜਿਹੜੀ ਕਿ ਮਾਰਚ ਦੇ ਦੂਜੇ ਮਹੀਨੇ ਤੋਂ ਦੱਸੀ ਹੈ, ਪੰਜਾਬ ਦੇ ਵਿੱਚ ਟੈਂਪਰੇਚਰ ਥੋੜ੍ਹਾ ਜਿਹਾ ਅੱਪ ਜਾਣ ਦੇ ਜ਼ਰੂਰ ਅਸਾਰ ਹੈ, ਪਰ ਜਿਹੜਾ ਨੋਰਮਲ ਨਾਲੋਂ, ਮਤਲਬ ਜਿਵੇਂ ਅਬਨੋਰਮਲ ਦੂਜੀਆਂ ਸਟੇਟਾਂ 'ਚ ਰਹਿਣਾ ਨਾ, ਉਸ ਤਰ੍ਹਾਂ ਦਾ ਇਫੈਕਟ ਹੋ ਸਕਦਾ ਕਿ ਥੋੜ੍ਹਾ ਜਿਹਾ ਟੈਂਪਰੇਚਰ ਉਹਦੇ ਨਾਲੋਂ ਘੱਟ ਰਹੇ।
ਪਰ ਫਿਰ ਵੀ ਆਪਾਂ ਨੂੰ ਜਿਹੜਾ ਹੈਗਾ ਆਪਦੀਆਂ ਫਸਲਾਂ ਖਾਸ ਤੌਰ 'ਤੇ, ਕਿਉਂਕਿ ਟੈਂਪਰੇਚਰ ਤਾਂ ਫਰਵਰੀ ਦੇ ਵਿੱਚ ਵੀ ਅਪ ਜਾਣਾ ਸ਼ੁਰੂ ਹੋ ਗਿਆ ਸੀ, ਫਿਰ ਮੌਸਮ ਦੇ ਵਿੱਚ ਤਬਦੀਲੀ ਆਉਂਦੀ, ਟੈਂਪਰੇਚਰ ਡਾਊਨ ਆ ਜਾਂਦਾ। ਤੁਹਾਨੂੰ ਦੱਸਿਆ ਨਾ ਕਿ ਆਪਣੇ ਜਿਹੜਾ ਇਸ ਤਰ੍ਹਾਂ ਚੱਲਦਾ ਕਿ ਜਦੋਂ ਟੈਂਪਰੇਚਰ ਇੱਕਦਮ ਅਬਨੋਰਮਲ ਵੱਧਦਾ ਅਤੇ ਨਾਲ ਦੀ ਨਾਲ ਹੀ ਜਿਹੜਾ ਕੋਈ ਹਨੇਰੀ ਝੱਖੜ ਜਾਂ ਕੋਈ ਗੜੇਮਾਰੀ ਜਿਹੜੀ ਚੱਲਦੀ ਰਹਿੰਦੀ ਆ। ਤਾਂ ਜੇ ਟੈਂਪਰੇਚਰ ਅਬਵ ਨੋਰਮਲ ਤੋਂ ਅਬਵ ਜਾਊਗਾ, ਅਬਨੋਰਮਲ ਚੇਂਜ ਆਊਗੀ ਟੈਂਪਰੇਚਰ, ਜਿਹੜਾ ਕਿ ਅਗਲੇ 3 ਮਹੀਨੇ ਦਾ ਅਨੁਮਾਨ ਆ, ਤਾਂ ਫਿਰ ਇਹ ਵੀ ਅਸਾਰ ਨੇ ਕਿ ਹਨੇਰੀਆਂ ਜਿਹੜੀਆਂ ਹੈਗੀਆਂ ਉਹ ਵੀ ਜ਼ਿਆਦਾ ਚੱਲ ਸਕਦੀਆਂ ਨੇ। ਅਤੇ ਮੌਸਮ ਦੇ ਵਿੱਚ ਖਾਸ ਤੌਰ 'ਤੇ ਮੀਂਹ ਦੇ ਵਿੱਚ ਤਬਦੀਲੀ ਇਹ ਆਉਂਦੀ ਹੈ ਕਿ ਜਾਂ ਤਾਂ ਮੀਂਹ ਪੈਂਦਾ ਨਹੀਂ ਹੈ, ਜਦੋਂ ਪੈਂਦਾ ਜਿੱਥੇ ਪੈਂਦਾ ਉਹ ਇੱਕਦਮ ਜ਼ਿਆਦਾ ਪੈ ਜਾਂਦਾ। ਜਿਹੜੀ ਡਿਸਟਰੀਬਿਊਸ਼ਨ ਆ ਰੇਨਫਾਲ ਦੀ, ਜਿਹੜੀ ਕਿ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਪੈਣਾ ਚਾਹੀਦਾ ਹੁੰਦਾ ਅਤੇ ਵੰਡਵਾਂ ਪੈਣਾ ਚਾਹੀਦਾ ਹੁੰਦਾ, ਉਹ ਇੱਕ ਵਾਰ 'ਚ ਪੈ ਕੇ ਉਦੋਂ ਬਾਅਦ ਫਿਰ ਜਿਹੜੇ ਹੈਗੇ ਆ ਕਾਫੀ ਟਾਈਮ ਔੜ ਲੱਗ ਜਾਂਦੀ ਆ। ਤਾਂ ਇਹ ਬਦਲਦੇ ਮੌਸਮ ਦਾ ਪ੍ਰਭਾਵ ਆ। ਇਹਦੇ ਵਿੱਚ ਖਾਸ ਤੌਰ 'ਤੇ ਜਿਹੜਾ ਆਪਾਂ ਨੂੰ ਅੱਗੇ ਮੈਂ ਗੱਲ ਕਰਦਾ ਹੁੰਦਾ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਕੋਸ਼ਿਸ਼ ਕਰੋ ਕਿ ਆਪਾਂ ਖੇਤ ਦੇ ਵਿੱਚ ਲਗਾਤਾਰ ਪਾਣੀ ਨਾ ਖੜ੍ਹਾ ਰੱਖੀਏ। ਉਹ ਜਿਹੜਾ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਣਾ, ਉਹ ਵੀ ਤੁਹਾਡੇ ਆਲੇ ਦੁਆਲੇ ਦੇ ਮੌਸਮ ਨੂੰ ਵੱਡਾ ਪ੍ਰਭਾਵਿਤ ਕਰਦਾ। ਜੇ ਤੁਸੀਂ ਪਾਣੀ ਲਗਾਤਾਰ ਨਹੀਂ ਖੜ੍ਹਾ ਰੱਖਦੇ ਤਾਂ ਹਵਾ 'ਚ ਨਮੀ ਘੱਟ ਰਹਿੰਦੀ, ਹੁੰਮਸ ਘੱਟ ਬਣਦਾ। ਜੇ ਲਗਾਤਾਰ ਖੇਤਾਂ 'ਚ ਪਾਣੀ ਖੜ੍ਹਾ ਰੱਖਦੇ ਤਾਂ ਆਪਣੇ ਆਲੇ ਦੁਆਲੇ ਦਾ ਜਿਹੜਾ ਮੌਸਮ ਆ, ਹਵਾ ਦੇ ਵਿੱਚ ਨਮੀ ਵੱਧ ਜਾਂਦੀ, ਕਿਉਂਕਿ ਤਾਪਮਾਨ ਉੱਚਾ ਹੁੰਦਾ ਤਾਂ ਹੁੰਮਸ ਵੱਧ ਬਣਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।